ਹਾਂਜੀ ਮਿੱਤਰੋ, ਚੈਨਲ ਨੂੰ ਕਰ ਲਓ ਸਾਰੇ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਸੰਝਾਪੁਰੀ ਬਾਬੇ ਦਾ ਮੇਲਾ ਅੱਜ। ਆਹ ਦੇਖੋ, ਬਾਬੇ ਦੇ ਪੂੜੇ ਬਣ ਰਹੇ ਨੇ, ਪੂੜਿਆਂ ਦਾ ਮੱਥਾ ਟੇਕਦਾ ਬਈ।
ਅੱਛਾ ਬਈ।
ਉਸ ਤੋਂ ਬਾਅਦ ਮਾਲ ਪੂੜੇ ਬਣਨਗੇ, ਸੋਨੇ ਵੀ ਬਣਨਗੇ, ਪਰ ਉੱਥੇ ਮਿੱਠੇ ਪੂੜਿਆਂ ਦਾ ਮੱਥਾ ਟੇਕਦਾ ਬਈ। ਦਿਖਾਉਂਦੇ ਹਾਂ ਆਪਾਂ ਤੁਹਾਨੂੰ ਸਾਰਾ ਮੱਥਾ, ਮੇਲਾ ਦਿਖਾਉਂਦੇ ਹਾਂ ਬਾਬੇ ਦਾ। ਵੀਡੀਓ ਨਾਲ ਜੁੜੇ ਰਹੋ। ਇਹ ਚੁੱਲ੍ਹੇ ਤੇ ਬਣਦੇ ਨੇ ਭਾਈ, ਗੈਸ ਤੇ ਨਹੀਂ ਹੈ ਨਾ।
ਇੱਕ ਆਉਂਦਾ, ਇੱਕ ਜਾਂਦਾ ਸੰਸਾਰ ਹੈ।
ਜੈ ਬਾਬਾ ਸੰਝਾਪੁਰੀ ਵਾਲੇ ਜੀ ਦੀ। ਬਾਬਾ ਸੰਝਾਪੁਰੀ ਵਾਲੇ ਨੇ ਜੀ।
ਵਾਰੀ ਵਾਰੀ ਦੁੱਖ ਆਉਂਦੇ ਨੇ, ਉਹ ਚੜ੍ਹਦੇ ਨੇ, ਚੜ੍ਹਦੇ ਨੇ, ਸਭ ਤਰ੍ਹਾਂ ਦਾ ਨੇ।
ਦੇਖੋ, ਇੱਥੇ ਪੂੜਿਆਂ ਦਾ ਮੱਥਾ ਟੇਕਦਾ ਜੀ, ਕਿੱਦਾਂ ਟੋਕਰਾ ਭਰਿਆ ਪਿਆ ਪੂੜਿਆਂ ਦਾ, ਖੀਰ ਦਾ ਟੱਬ ਭਰਿਆ ਪਿਆ ਜੀ, ਦੁੱਧ ਚੜ੍ਹ ਰਿਹਾ ਜੀ। ਬਾਬਾ ਦੇ ਚਰਨਾਂ 'ਚ ਹਰ ਸਾਲ ਮੇਲਾ ਭਰਦਾ ਜੀ ਬਾਬਾ ਸੰਝਾਪੁਰੀ ਦੇ ਡੇਰੇ ਜੀ।
ਇਸ ਵਾਸਤੇ ਭਾਈਚਾਰੇ ਇੱਕ ਆਪਾਂ ਗੁਰੂ ਨੂੰ ਕਹਿੰਦੇ ਆ ਵੀ ਇੱਧਰ
ਦੇਖੋ, ਜੋਤਾਂ ਜਾਗ ਰਹੀਆਂ ਨੇ ਜੀ। ਸਾਰਾ ਪਿੰਡ ਮੱਥਾ ਟੇਕਦਾ ਬਾਬੇ ਦੇ ਚਰਨਾਂ 'ਚ।
ਕੱਚੇ ਮਾਰਿਆ ਕਰਦੇ ਕਰਦੇ ਕਰਦੇ।
ਬਾਬਾ ਜੀ ਦਾ ਭਗਤ ਖੜਿਆ ਪਰਮਜੀਤ ਸਿੰਘ ਲੰਗ ਜੀ। ਇਹ ਬਾਬਾ ਜੀ ਨੇ ਬਹੁਤ ਸੇਵਾ ਕੀਤੀ ਹੈ ਉਰੇ ਬਾਬਾ ਸੰਝਾਪੁਰੀ ਵਾਲੇ ਜੀ ਦੀ।
ਉੱਥੇ ਪਰਮਾਤਮਾ ਨੇ ਧਿਆਨ ਵੀ ਕਹਿੰਦੇ ਨੇ, ਕਹਿੰਦੇ ਕਿਸੇ ਨੇ ਬੇਲੇ ਤਾੜੀਆਂ, ਕਿਸੇ ਨੇ ਫੜ ਕੇ ਤਾੜੀਆਂ, ਅਗਲਾ
ਇਹਨਾਂ ਦੀ ਸਮਾਧ ਬਣੀ ਵੀ ਅੰਦਰ ਹੀ। ਦੇਖੋ, ਕਿੰਨਾ ਸੋਹਣਾ ਪੱਥਰ ਲੱਗਿਆ ਬਈ। ਲਾਈਟਿੰਗ ਦੇਖੋ ਕਿੰਨੀ ਸੋਹਣੀ ਆ ਬਾਬਾ ਜੀ ਦੇ ਚਰਨਾਂ 'ਚ ਹੋਈ ਵੀ।
ਉਹ ਕਰਦੇ ਨੇ ਕਹਿੰਦੇ ਕੋਈ ਹੋ ਗਿਆ, ਇੱਥੇ ਭਗਵਾਨ ਖੜੇ ਨੇ, ਕਹਿੰਦੇ ਇੱਧਰ ਨਹੀਂ ਹੋ ਗਿਆ।
ਆਹ ਦੇਖੋ, ਪੜਦੇ ਪੁੜਦੇ ਬਹੁਤ ਬਾਈ, ਸਾਰਾ ਮਤਲਬ ਬਹੁਤ ਵਧੀਆ ਕੰਮ ਕਰਿਆ ਵਾ ਭਗਤਾਂ ਨੇ ਤੇ ਬਾਬਾ ਜੀ ਨੇ ਬਹੁਤ ਸੇਵਾ ਕੀਤੀ ਹੈ।
ਹੁਣ ਉੱਥੇ ਰਾਮ ਚੜ੍ਹਦੀ ਕਲਾ ਰੱਖੇ ਮੇਰਾ ਮਾਲਕ।
ਦੇਖੋ, ਸਾਰੀ ਦੁਨੀਆ ਮੱਥਾ ਟੇਕਣ ਆਈ ਹੋਈ ਹੈ ਪਿੰਡ ਲੰਗ ਦੀ। ਇੱਥੇ ਬਾਬਾ ਜੀ ਦਾ ਸਭ ਤੋਂ ਪਹਿਲਾਂ ਹਵਨ ਹੋਇਆ ਤਾਂ ਪਿੰਡ ਦਾ ਲੰਬੜਦਾਰ, ਸਰਪੰਚ, ਪੰਚ, ਮੋਹਤਬਰ ਬੰਦੇ ਸਾਰੇ ਦੀ।
ਆ ਜਿਹੜੀ ਕਹਿੰਦੇ ਵੀ ਆਪਾਂ ਕਕਈ ਰਾਣੀ ਹੈ ਨਾ, ਕਕਈ ਜਾਂ ਧਰਤੀ ਤੇ ਭਾਰ ਹੋ ਜਾਂਦਾ ਹੈ, ਧਰਤੀ ਤੇ ਭਾਰ ਹੋ ਜਾਂਦਾ ਹੈ, ਫਿਰ ਦੇਵਤੇ ਪੁਕਾਰ ਕਰਦੇ ਨੇ, ਧਰਤੀ ਪੁਕਾਰ ਕਰਦੀ ਹੈ, ਵਾਅਦਾ ਕੀਤਾ ਹੋਇਆ ਸੀ ਵੀ ਤੇਰਾ ਭਾਰ ਮੈਂ ਉਤਾਰਿਆ ਕਰੂੰ, ਧਰਤੀ ਪੁਕਾਰ ਕਰਦੀ ਹੈ।
ਆਹ ਦੇਖੋ, ਢਾਡੀ ਜੱਥਾ ਲੱਗਿਆ ਵਾ, ਤੁਹਾਨੂੰ ਸਾਰਾ ਸੁਣਾਉਂਦੇ ਆ ਜੀ। ਨਾਲ ਵੀਡੀਓ ਦੇ ਜੁੜੇ ਰਹੋ ਐਂਡ ਤੱਕ। ਚੈਨਲ ਨੂੰ ਸਬਸਕ੍ਰਾਈਬ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਸਭ ਤੋਂ ਪਹਿਲਾਂ ਹੀ, ਤਾਂ ਕਿ ਤੁਹਾਨੂੰ ਸਾਰੀਆਂ ਵੀਡੀਓ ਹੋਰ ਅੱਗੇ ਨੂੰ ਬਹੁਤ ਦਿਖਾਈਏ। ਸ਼ਾਮ ਨੂੰ ਅੱਜ ਬਾਬਾ ਜੀ ਦਾ ਲਾਈਵ ਦਿਖਾਵਾਂਗੇ ਘੋਲਾਂ ਦਾ, ਉਹ ਵੀ ਦੇਖਿਓ ਤੁਸੀਂ Allrounder Jatt ਚੈਨਲ ਤੇ ਜੀ।
ਹੁਣ ਉੱਥੇ ਦੇਵਤਿਆਂ ਨੇ ਜਿਹੜੀ ਕਕਈ ਹੈ, ਆਹ ਸਰੋਤੀ ਦਾ ਰੂਪ, ਸਰੋਤੀ ਦਾ ਰੂਪ, ਸਰੋਤੀ ਦਾ ਰੂਪ ਧਾਰ ਕੇ ਹੁਣ ਕਕਈ ਦਸ਼ਰਥ ਦੇ ਘਰ ਆਈ। ਕੋਈ ਨਾ ਕੋਈ ਹੀਲਾ, ਕੋਈ ਨਾ ਕੋਈ ਵਸੀਲਾ ਬਣਦਾ ਗੁਰਮੁਖ ਪਿਆਰਿਓ। ਐਵੇਂ ਨਹੀਂ ਰਾਵਣ ਮਰਦਾ ਸੀ, ਤਪੱਸਿਆ ਕਰੀ ਹੋਈ ਸੀ, ਐਵੇਂ ਨਹੀਂ ਮਰਦਾ ਸੀ ਰਾਵਣ। ਹੁਣ ਇੱਥੇ ਵੀ ਆਪਾਂ ਇੱਧਰ ਨੂੰ ਰਮਾਇਣ ਕਿਨੇ ਨੂੰ ਚੱਲ ਜੀਏ ਤਾਂ ਇਤਿਹਾਸ ਬਹੁਤ ਕੁਝ ਕਹਿੰਦਾ, ਬਹੁਤ ਸਾਰਾ ਮਾਇਆ। ਸਾਡਾ ਧੰਨਵਾਦ ਹੈ ਸਾਰੇ ਵੀਰਾਂ ਦਾ ਵੀ ਜੇ ਇੱਧਰ ਨੂੰ ਚੱਲ ਜੀਏ ਤਾਂ ਰਮਾਇਣ ਦੇ ਵਿੱਚ, ਭਗਵਤ ਪੁਰਾਣ ਦੇ ਵਿੱਚ, ਜਨਮ ਸਾਖੀ ਦੇ ਵਿੱਚ ਚੱਲ ਜੀਏ, ਇਤਿਹਾਸ ਬਹੁਤ ਦੂਰ ਨੂੰ ਘੁੰਮ ਕੇ ਆਉਂਦੇ ਆ ਗੁਰਮੁਖ ਪਿਆਰਿਓ। ਪਰ ਇੱਕੋ ਨਾਮ ਉਹ ਪਾਰ ਬੇੜੀਆਂ ਕਰ ਦਿੰਦਾ ਹੈ। ਬਾਬਾ ਨਾਨਕ ਜੀ ਆਏ ਨੇ, ਬਾਬਾ ਨਾਨਕ ਜੀ ਆਏ ਸੁਲਤਾਨਪੁਰ ਲੋਧੀ ਦੇ ਵਿੱਚ। ਹੁਣ ਕਾਰੂ ਮਹਿਤਾ ਕਹਿੰਦਾ ਵੀ ਆਪਾਂ ਨੂੰ ਤਾਂ ਕੁਝ ਕਰਕੇ ਨਹੀਂ ਦਿੰਦਾ, ਆਪਾਂ ਤਾਂ ਕਰਕੇ ਨਹੀਂ ਦਿੰਦਾ ਕੁਛ, ਕਰਕੇ ਨਹੀਂ ਆਪਾਂ ਨੂੰ ਦਿੰਦਾ ਕੁਛ, ਆਪਾਂ ਭੈਣ ਨਾਨਕੀ ਕੋਲ ਛੱਡਿਓ ਸੁਲਤਾਨਪੁਰ ਲੋਧੀ। ਉੱਥੇ ਛੱਡ ਕੇ ਮੋਦੀ ਖਾਨੇ ਨੌਕਰ ਲਾਤਾ ਜੈ ਰਾਮ ਭਣੋਈਏ ਨੂੰ। ਭੈਣ ਨਾਨਕੀ ਕੋਲ ਬੈਠਾ ਤਾਂ ਤੂੰ ਕੰਮ ਕਰੂਗਾ, ਦੋ ਪੈਸੇ ਦੀ ਕਿਰਤ ਕਰੂ। ਆਪਾਂ ਸਭ ਹੀ ਕਹਿੰਦੇ ਹਾਂ, ਹੁਣ ਬਾਬੇ ਨਾਨਕ ਦੀ ਬਿਰਤੀ ਨੂੰ ਉਹ ਨਹੀਂ ਜਾਣਦੇ ਸੀ। ਭਾਈ ਨਾਨਕੀ ਨੂੰ ਪਤਾ ਸੀ ਵੀ ਮੇਰਾ ਵੀਰ ਹੈ, ਮੇਰਾ ਵੀਰ ਐਵੇਂ ਨਹੀਂ ਹੈ, ਰੱਬੀ ਰੂਪ ਆਇਆ, ਐਵੇਂ ਨਹੀਂ ਹੈ। ਭੈਣ ਨਾਨਕੀ ਨੂੰ ਪਤਾ ਸੀ। ਹੁਣ ਮੋਦੀ ਖਾਨੇ ਲੱਗ ਗਿਆ, ਮੋਦੀ ਖਾਨੇ ਲੱਗ ਕੇ ਦੌਲਤ ਖਾਂ ਦੇ ਡੇੜੀ ਤੇਰਾਂ ਤੋਲੀ ਜਾਂਦਾ। ਉਹ ਸਮੇਂ ਦੀ ਕਵਿਤਾ ਸੁਣੋ ਵੀਰਾਂ ਕੋਲੋਂ ਪਹਿਲਾਂ ਵੀ ਇਉਂ।
ਥੰਮ ਜਿਮੀ ਅਸਮਾਨ ਦਾ ਹੋਣ ਸਾਧੂ, ਹੋ ਸੰਤ ਥੰਮ ਜਿਮੀ ਅਸਮਾਨ ਦਾ ਜਾਣ ਸਾਧੂ, ਵਿੱਚ ਦਲ ਦਲ ਥਲ ਦੇ ਵਿੱਚੋਂ ਕਰਨ ਰਾਖੀ, ਬੰਨੇ ਰੱਬ ਦੇ ਸੰਤ ਛੁਡਾ ਲੈਂਦੇ, ਪਉ ਪਾਖਿਆ ਪਾਰ ਜੋ ਬਾਤ ਆਖੀ। ਸੰਗੀ ਸੰਤਾਂ ਦੇ ਕਦੇ ਨਰਕ ਜਾਂਦੇ, ਮਤ ਪਤ ਦੀ ਆਪੇ ਉਹ ਕਰੇ ਰਾਖੀ। ਕੱਟ ਜਾਏ ਚੁਰਾਸੀ ਚਰਨਜੀਤ ਸਿੰਘਾ, ਧਰਮ ਰਾਜ ਦਾ ਲੇਖਾ ਨਾ ਰਹੇ ਬਾਕੀ, ਧਰਮ ਰਾਜ ਦਾ ਲੇਖਾ ਨਾ ਰਹੇ ਬਾਕੀ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਜੀ ਮੈਂ ਸਾਰ ਨਾ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਹੋ ਜਿਨ ਕਲ ਰਾਖੀ ਮੇਰੀ।
ਹੋ ਕਲਯੁਗ ਵਿੱਚ ਅਵਤਾਰ ਧਾਰ ਕੇ ਗੁਰੂ ਨਾਨਕ ਜੀ ਆਏ ਨੇ।
ਕਲਯੁਗ ਵਿੱਚ ਅਵਤਾਰ ਧਾਰ ਕੇ ਗੁਰੂ ਨਾਨਕ ਜੀ ਆਏ ਨੇ।
ਉਹ ਘਰ ਘਰ ਵੇਖੇ ਜੋਗੀ ਇਲਾਹੀ ਐਸੇ ਆਸਣ ਲਾਏ ਨੇ।
ਕਰ ਘਰ ਵੇਖੇ ਜੋਗੀ ਇਲਾਹੀ ਐਸੇ ਆਸਣ ਲਾਏ ਨੇ।
ਉਹ ਵਿੱਚ ਸੁਲਤਾਨਪੁਰੀ ਦੇ ਲੋਕੀ ਆਉਂਦੇ ਬਨ ਬਨ ਟੋਲੇ।
ਇੱਕ ਨਵਾਂ ਤਲਾਵਾ, ਨਵਾਂ ਤਲਾਵਾ ਆਇਆ ਨੀ, ਹੋ ਤੇਰਾ ਤੇਰਾ ਬੋਲੇ। ਇੱਕ ਨਵਾਂ ਤਲਾਵਾ ਆਇਆ ਨੀ, ਹੋ ਤੇਰਾ ਹੀ ਤੇਰਾ ਬੋਲੇ।
ਉਮਰ ਨਿਆਣੀ ਅਠਾਰਾਂ ਸਾਲਾ, ਯੂਸਫ ਨਾਲੋਂ ਸੋਹਣਾ ਨੀ।
ਉਮਰ ਨਿਆਣੀ ਅਠਾਰਾਂ ਸਾਲਾ, ਯੂਸਫ ਨਾਲੋਂ ਸੋਹਣਾ ਨੀ।
ਉਹਦੇ ਜੈਸਾ ਨੂਰੀ ਚਿਹਰਾ ਹੋਰ ਕਿਸੇ ਦਾ ਹੋਣਾ ਨੀ।
ਉਹਦੇ ਜੈਸਾ ਨੂਰੀ ਚਿਹਰਾ ਹੋਰ ਕਿਸੇ ਦਾ ਹੋਣਾ ਨੀ।
ਉਹ ਸੂਰਜ ਵਾਂਗੂ ਲਿਸ਼ਕਾਂ ਮਾਰੇ, ਗੁਪਤ ਭੇਤ ਨਾ ਖੋਲੇ।
ਇੱਕ ਨਵਾਂ ਤਲਾਵਾ, ਹੋ ਨਵਾਂ
ਆਇਆ ਨੀ ਉਹ ਤੇ ਰਹਿੰਦੇ ਨਾ ਤੋਲੇ, ਨਵਾਂ ਤਲਾਵਾ ਆਇਆ ਨੀ ਉਹ ਤੇਰਾ ਤੇਰਾ ਤੋਲੇ। ਰੱਬ ਦਾ ਆਸ਼ਿਕ ਜੱਟ।
ਦੇਖੋ ਬਾਬਾ ਜੀ ਦਾ ਡੈਕੋਰੇਸ਼ਨ ਕਿੰਨੀ ਘੈਂਟ ਕਰੀ ਹੋਈ ਹੈ ਜੀ। ਆਹ ਤੁਹਾਨੂੰ ਮੇਲੇ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ। ਆਹ ਦੇਖੋ, ਟਿੱਕੀਆਂ, ਗੋਲ ਗੱਪੇ ਦੀਆਂ ਰੇਹੜੀਆਂ ਸੱਜ ਚੁੱਕੀਆਂ ਨੇ ਬਈ। ਆਹ ਦੇਖੋ ਕਿੰਨੇ ਘੈਂਟ ਹੱਸਦੇ ਜਾ ਰਹੇ ਨੇ ਨਾ। ਆਹ ਦੇਖੋ ਟਿੱਕੀਆਂ ਕਿਵੇਂ ਸਜਾਈਆਂ ਮੈਂ, ਦੇਖੋ ਕਿੰਨੀਆਂ ਘੈਂਟ ਨੇ ਬਈ ਨਾ। ਮੈਂ ਬਈ ਥੋੜ੍ਹਾ ਸਵੇਰੇ ਵਗ ਗਿਆ ਤਾਂ ਸਾਜਰੇ, ਆਹ ਦਿਨ 'ਚ ਮੇਲਾ ਫੁੱਲ ਭਰਨਾ, ਕਿਉਂਕਿ ਮੈਂ ਜੱਲ ਵਾਲਾ ਜਾਣਾ, ਤੁਹਾਨੂੰ ਪਤਾ ਨਾ। ਆਪਾਂ ਉੱਥੇ ਤੁਹਾਨੂੰ ਬਾਬੇ ਦਾ ਬਲੌਗ ਦਿਖਾਵਾਂਗੇ ਸਾਰੀ ਵੀਡੀਓ ਪਾ ਕੇ, ਨਾਲੇ ਲਾਈਵ ਹੋਵਾਂਗੇ। ਇਹ ਵੀ ਤੁਸੀਂ ਰੱਖਿਓ ਗੌਰ ਪੂਰੀ। ਆਹ ਦੇਖੋ ਖਿਡੌਣੇ ਦੇਖੋ ਬਈ ਕਿੰਨੇ ਘੈਂਟ ਪਏ ਨੇ। ਆਹ ਦੇਖੋ ਬਈ ਡੈਕੋਰੇਸ਼ਨ ਦਾ ਪੀਸ ਕਿੰਨਾ ਘੈਂਟ ਆ, ਚਰਖਾ ਦੇਖੋ ਕਿੰਨਾ ਘੈਂਟ ਆ ਯਾਰ, ਮੈਨੂੰ ਤਾਂ ਬਾਹਲੀ ਘੈਂਟ ਚੀਜ਼ ਲੱਗੀ ਯਾਰ ਇਹ। ਬਾਕੀ ਵੀ ਬਈ ਬਹੁਤ ਖਿਡੌਣੇ ਨੇ ਨਾ ਜਵਾਕਾਂ ਵਾਸਤੇ, ਜਿਹਨੇ ਵੀ ਲੈਣੇ ਨਾ। ਦੇਖੋ ਜਹਾਜ਼ ਪਿਆ, ਦੇਖੋ ਕਿਵੇਂ ਘੈਂਟ ਸਜਾਈਆਂ ਪਈਆਂ ਨੇ ਦੁਕਾਨਾਂ ਯਾਰ। ਬੀਬੀਆਂ ਭੈਣਾਂ ਲਈ ਚੂੜੀਆਂ ਚਾੜੀਆਂ, ਮਤਲਬ ਪੂਰਾ ਸਮਾਨ ਆ ਯਾਰ। ਇਹ ਨੋਨੀ ਖੱਤਰੀ ਸਾਡਾ ਚਾਚਾ ਬੈਠਿਆ, ਦੇਖੋ ਦੁਕਾਨ ਸਜਾਈ, ਦੇਖੋ ਕਿੱਦਾਂ ਆ ਬਾਰਾਂ ਕੁੰਡਾ ਲਈ ਬੈਠਾ ਹੈ, ਖਾ ਜੂ ਕਹਿੰਦਾ।
ਨੋਨੀ ਮਗਰਮੱਛ ਰੱਖੀ ਬੈਠਾ, ਲਾਲ ਰੰਗ ਦਾ ਦੇਖੋ ਬਈ।
ਮਤਲਬ ਫੁੱਲ ਦੁਕਾਨ ਤੇ ਸਮਾਨ ਆ ਬਈ ਜਵਾਕਾਂ ਵਾਸਤੇ, ਜਾਓ ਦਬਾ ਕੇ ਲਿਆਓ ਖਿਡੌਣੇ।
ਮੀਂਹ ਪੈ ਰਿਹਾ ਬਈ ਉੱਪਰੋਂ ਨਾ।
ਆਹ ਦੇਖੋ ਬਿੱਲੀਆਂ ਨੇ ਬਈ ਰੂਸੀਆਂ ਖੜੀਆਂ ਤੀਆਂ, ਫੁੱਲ ਗਾਹ ਪਾ ਰੱਖਿਆ ਤਾ ਵੀ ਸਾਨੂੰ ਪੂੜੇ ਖਵਾ। ਆਹ ਦੇਖੋ ਕਿਵੇਂ ਟੱਪ ਰਹੀ ਆ। ਆਹ ਬਈ ਪੂੜੇ ਪਾ ਤੇ ਆਪਾਂ ਇਹਨਾਂ ਨੂੰ ਫਿਰ।
ਹੁਣ ਪੂੜੇ ਖਾ ਕੇ ਰੱਜ ਕੇ ਆਰਾਮ ਨਾਲ ਸੋ ਗਿਆ।
ਦੇਖੋ ਕਿਵੇਂ ਸੋ ਗਈ, ਉਹ ਤੋਂ ਬਾਅਦ ਆਰਾਮ ਨਾਲ ਸੋ ਗਈ ਰੱਜ ਕੇ।
ਰਹਿ ਤੋਂ ਬਾਹਰ welcome ਕਰਨੀ।
ਲੈ ਮਿੱਤਰੋ, ਬਾਬੇ ਦੀ ਕਿਰਪਾ ਨਾਲ ਲੱਸੀ ਵਾਲਾ ਜੱਗ ਪਿਆ ਕਹਿੰਦਾ, ਨਾਲ ਖੀਰ, ਆਹ ਮਿੱਠੇ ਪੂੜੇ, ਆਹ ਨੂਣ ਸਮੂਣੇ ਪੂੜੇ ਬਈ, ਗਠੇ ਗੁਠੇ ਪਾ ਕੇ ਹਰੀਆਂ ਮਿਰਚਾਂ, ਬਾਕੀ ਮਸਾਲੇ ਦੜੇ ਵਾਹਿਗੁਰੂ ਦੀ ਕਿਰਪਾ ਨਾਲ ਖਾਂਦੇ ਹਾਂ। ਜਿਹਨੇ ਖਾਣੇ ਹੋਣਗੇ ਜਾਂ ਮਰਜ਼ੀ ਦੱਸ ਦਿਓ ਮੇਰਾ ਭਾਈ, ਆ ਜਾਓ ਪਿੰਡ ਲੰਗ ਵਿੱਚ ਮਿੱਠੂ ਯੂਟਿਊਬਰ ਦੇ ਘਰਾਂ, ਜਦੇ ਬਣਵਾ ਦਾਂਗੇ ਮੰਮੀ ਨੂੰ ਕਹਿ ਕੇ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਬਈ।
ਪੂੜੇ ਵਾਲੀ ਤਾਂ ਗੱਲ ਸਰਿਆ ਹੋਈ ਪਈ, ਆਪਾਂ ਵੀ ਫਿਰ ਬਾਬੇ ਦੀ ਕਿਰਪਾ ਨਾਲ ਦੇਖ ਲਓ ਚੀਨੀਓ ਪਏ ਨੇ ਤਿੰਨ ਤਿੰਨ ਕਰਕੇ ਇੱਧਰ ਵੀ ਖਿੱਚਦੇ ਮਾਮਣਾ। ਚੰਗਾ ਵੀ ਖਾਣ ਦੋ ਹੁਣ।